ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਮੂੰਗੀ ਦੀ ਦਾਲ Zero oil, ਜਿਹਦੇ ਵਿੱਚ ਆਪਾਂ ਇੱਕ ਵੀ ਬੂੰਦ ਘਿਓ ਤੇਲ ਦੀ ਨਹੀਂ ਪਾਉਣੀ, ਕੋਈ ਤੜਕਾ ਨਹੀਂ ਲਾਉਣਾ ਦਾਲ ਨੂੰ, ਫਿਰ ਵੀ ਜਿਹੜੀ ਦਾਲ ਆਪਣੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਤੇ ਦਾਲ ਆਪਾਂ ਬਣਾਵਾਂਗੇ ਜੀ ਹਾਰੇ ਦੇ ਵਿੱਚ, ਮਿੱਟੀ ਦੇ ਬਰਤਨ 'ਚ। ਹਾਰੇ ਬਾਰੇ ਫੁੱਲ ਜਾਣਕਾਰੀ ਮੇਰੀ ਵੀਡੀਓ ਅਪਲੋਡ ਕੀਤੀ ਹੋਈ ਹੈ, ਤੁਸੀਂ ਜਾ ਕੇ ਦੇਖ ਲਿਓ ਵੀ ਕਿਹੜੀ ਦਾਲ ਵਾਸਤੇ ਕਿੰਨੇ ਗੋਹੇ ਪਾਉਣੇ ਨੇ। ਲੋ ਜੀ, ਵਿਚਾਲੇ ਆਪਾਂ ਕਾਗਜ਼ ਲਾ ਕੇ ਅੱਗ ਮਚਾ ਲੈਣੀ ਆ ਤੇ ਉੱਤੇ ਆਪਾਂ ਛੋਟੇ ਛੋਟੇ ਗੋਹੇ ਰੱਖ ਦਾਂਗੇ ਤਾਂ ਕਿ ਜਿਹੜਾ ਹਾਰਾ ਆਪਣਾ ਭਖ ਜੇ। ਤੇ ਕੁਛ ਕੁ ਤੁਸੀਂ ਟ੍ਰਿਕਸ ਫੋਲੋ ਕਰਨੇ ਨੇ, ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ, ਜਿਨ੍ਹਾਂ ਦੇ ਨਾਲ ਬਿਲਕੁਲ ਵੀ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਆਪਾਂ ਕੋਈ ਤੜਕਾ ਨਹੀਂ ਲਾਇਆ ਦਾਲ ਨੂੰ, ਕੋਈ ਘਿਓ ਜਾਂ ਤੇਲ ਆਪਾਂ ਨਹੀਂ ਪਾਇਆ। ਬਹੁਤ ਵਧੀਆ ਜਿਹੜੀ ਦਾਲ ਆ ਤੁਹਾਡੀ ਬਣ ਕੇ ਤਿਆਰ ਹੋਊਗੀ। ਲਓ ਜੀ, ਸਭ ਤੋਂ ਪਹਿਲਾਂ ਇੱਕ ਵਾਟੀ ਇਹ ਮੂੰਗੀ ਦੀ ਲਈ ਆ ਮੈਂ, ਦਲੀ ਹੋਈ ਮੂੰਗੀ ਆ, ਜਿਹਨੂੰ ਛਿਲਕੇ ਵਾਲੀ ਮੂੰਗੀ ਵੀ ਬੋਲਿਆ ਜਾਂਦਾ। ਮੂੰਗੀ ਕਿਵੇਂ ਦਲਣੀ ਆ ਉਹਦੇ ਬਾਰੇ ਵੀ ਮੇਰੀ ਵੀਡੀਓ ਪਾਈ ਹੋਈ ਆ। ਚੱਕੀ ਦੇ ਉੱਤੇ ਮੂੰਗੀ ਆਪਾਂ ਘਰ ਦੀ ਮੂੰਗੀ ਆ, ਘਰੀ ਦਲੀ ਹੋਈ ਆ, ਉਹ ਵੀ ਤੁਸੀਂ ਜਾ ਕੇ ਚੈਨਲ ਤੇ ਦੇਖ ਸਕਦੇ ਹੋ। ਲਓ ਜੀ, ਇਹਨੂੰ ਮੈਂ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖਤਾ ਸੀ, ਨਾਰਮਲ ਪਾਣੀ ਦੇ ਵਿੱਚ ਹੀ ਭਿਉਂਤਾ ਸੀ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਧੋ ਕੇ ਉਹਦਾ ਪਾਣੀ ਆ ਜਿਹੜਾ ਬਾਹਰ ਕੱਢਤਾ ਸੀ। ਤੇ ਹੁਣ ਆਪਾਂ ਇਹਨੂੰ ਪਾਵਾਂਗੇ ਜੀ ਮਿੱਟੀ ਦੇ ਬਰਤਨ 'ਚ, ਕੁੱਜੇ ਦੇ ਵਿੱਚ। ਚੰਗੀ ਤਰ੍ਹਾਂ ਧੋ ਕੇ ਆਪਾਂ ਸਾਰੀ ਮੂੰਗੀ ਕੱਢ ਲੈਣੀ ਆ ਤੇ ਜਿਹੜਾ ਪਾਣੀ ਆਪਾਂ ਤੀਜੇ ਹਿੱਸੇ ਦਾ ਪਾਵਾਂਗੇ, ਜਿੰਨੀ ਮੂੰਗੀ ਲਈ ਆ ਉਸ ਤੋਂ 3 ਗੁਣਾ ਵੱਧ ਆਪਾਂ ਪਾਣੀ ਪਾਵਾਂਗੇ। ਜੇ ਆਪਾਂ ਵੈਸੇ ਦੇਖ ਕੇ ਪਾਈਏ ਨਾਰਮਲ ਤਾਂ 2 ਇੰਚ ਪਾਣੀ ਆ ਜਿਹੜਾ ਮੂੰਗੀ ਤੋਂ ਉੱਤੇ ਹੋਣਾ ਚਾਹੀਦਾ। ਲਓ ਜੀ, ਮੈਂ ਲਸਣ ਪਾਤੀ ਸਭ ਤੋਂ ਪਹਿਲਾਂ ਤੇ ਫਿਰ ਟਮਾਟਰ, ਪਿਆਜ਼ ਤੇ ਹਰੀ ਮਿਰਚ, ਤਿੰਨੇ ਚੀਜ਼ਾਂ ਪਾਤੀਆਂ। ਬਿਲਕੁਲ ਵੀ ਆਪਾਂ ਇਹਦੇ ਵਿੱਚ ਇੱਕ ਬੂੰਦ ਵੀ ਘਿਓ ਦੀ ਨਹੀਂ ਪਾਵਾਂਗੇ ਤੇ ਉੱਪਰ ਤੋਂ ਆਪਾਂ ਇਹਨੂੰ ਢੱਕ ਦਾਂਗੇ। ਉਧਰ ਆਪਾਂ ਹਾਰੇ ਕੋਲੇ ਚੱਲਦੇ ਹਾਂ। ਕੋਈ ਇਹਦੇ ਵਿੱਚ ਆਪਾਂ ਨੂੰ ਘਿਓ ਤੇਲ ਦੀ ਲੋੜ ਨਹੀਂ ਹੈਗੀ। ਲਓ ਜੀ, ਇਹਨੂੰ ਆਪਾਂ ਢੱਕ ਦਿੰਨੇ ਆ ਤੇ ਇੱਧਰ ਆਪਣਾ ਹਾਰਾ ਭਖ ਗਿਆ ਸੀ। ਕਈ ਵਾਰੀ ਆਪਾਂ ਛਿੱਟਾ ਵੀ ਲਾ ਦਿੰਨੇ ਆ, ਜੇ ਨਹੀਂ ਛਿੱਟਾ ਲਾਉਣਾ ਫਿਰ ਆਪਾਂ ਕੁੱਜੇ ਨੂੰ ਘੁਮਾ ਦੇਣਾ, ਜਿਹਦੇ ਨਾਲ ਇਹਦੀ ਅੱਗ ਅੰਦਰਲੀ ਬੁਝ ਜਾਂਦੀ ਆ। ਇਹਦੇ ਵਿੱਚ ਅੱਗ ਨਹੀਂ ਮੱਚਣੀ ਚਾਹੀਦੀ, ਸਿਰਫ ਧੁਖਣਾ ਚਾਹੀਦਾ। ਲਓ ਜੀ, ਥੋੜਾ ਜਿਹਾ ਧੂੰਆਂ ਨਿਕਲ ਗਿਆ ਸੀ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਢੱਕਤਾ ਸੀ ਚਾਪੜ ਦੇ ਨਾਲ। ਦੇਖਦੇ ਹਾਂ ਆਪਾਂ ਜੇ ਮੂੰਗੀ ਦੇ ਵਿੱਚੋਂ ਉਬਾਲਾ ਆ ਗਿਆ ਹੋਇਆ, ਉਸ ਤੋਂ ਬਾਅਦ ਆਪਾਂ ਲੂਣ ਮਿਰਚ ਪਾਉਣਾ। ਲੂਣ ਮਿਰਚ ਆਪਾਂ ਪਹਿਲਾਂ ਨਹੀਂ ਪਾਉਣਾ ਇਹ ਦਾਲ ਦੇ ਵਿੱਚ। ਵੈਸੇ ਆਪਾਂ ਜਿਹੜੀ ਦਾਲ ਦੇ ਵਿੱਚ ਘਿਓ ਪਾਉਂਦੇ ਹਾਂ ਉਹਦੇ 'ਚ ਆਪਾਂ ਲੂਣ ਮਿਰਚ ਪਹਿਲਾਂ ਪਾ ਦਿੰਦੇ ਹਾਂ। ਇਹਦੇ ਵਿੱਚ ਜੇ ਆਪਾਂ ਲੂਣ ਮਿਰਚ ਪਹਿਲਾਂ ਪਾ ਦਈਏ, ਇਹਦੇ ਵਿੱਚ ਕੋਈ ਘਿਓ ਤੇਲ ਨਹੀਂ ਪਾਇਆ ਹੋਇਆ, ਸੋ ਜਿਹੜਾ ਆਪਣੀ ਦਾਲ ਆ ਉਬਲ ਕੇ ਬਾਹਰ ਆ ਜਾਂਦੀ ਆ। ਇਸੇ ਕਰਕੇ ਆਪਾਂ ਲੂਣ ਮਿਰਚ ਬਾਅਦ ਚੋਂ ਪਾਉਣਾ ਜਦੋਂ ਦਾਲ ਦੇ ਵਿੱਚੋਂ ਉਬਾਲਾ ਆ ਗਿਆ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ ਜਿਹਦੇ ਨਾਲ ਆਪਣੀ ਦਾਲ ਆ ਜਿਹੜੀ ਬਹੁਤ ਜ਼ਿਆਦਾ ਵਧੀਆ ਬਣਦੀ ਆ। ਜੇ ਉਬਲ ਕੇ ਦਾਲ ਬਾਹਰ ਆ ਜਾਏ ਫਿਰ ਦਾਲ ਦਾ ਸਵਾਦ ਉਹ ਨਹੀਂ ਰਹਿੰਦਾ। ਲੋ ਜੀ, ਉਬਾਲਾ ਆ ਗਿਆ ਸੀ ਥੋੜਾ ਥੋੜਾ ਤੇ ਹੁਣ ਆਪਾਂ ਇਹਦੇ ਵਿੱਚ ਪਾਤਾ ਲੂਣ ਮਿਰਚ ਤੇ ਹਲਦੀ, ਬੇਸਿਕ ਮਸਾਲੇ। ਕੋਈ ਵੀ ਆਪਾਂ ਹੋਰ ਮਸਾਲਾ ਨਹੀਂ ਪਾਉਂਦੇ ਤੇ ਨਾ ਹੀ ਮੈਂ ਇਹਦੇ 'ਚ ਕੜਛੀ ਮਾਰੀ ਆ। ਜਦੋਂ ਤੱਕ ਆਪਣੀ ਦਾਲ ਰਿੱਝਦੀ ਨਹੀਂ ਆਪਾਂ ਕੜਛੀ ਨਹੀਂ ਮਾਰਨੀ।
ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਢੱਕਤਾ, ਕਵਰ ਕਰਤਾ, ਕਿਉਂਕਿ ਦਾਲ ਦੇ ਵਿੱਚ ਧੂੰਆਂ ਨਹੀਂ ਪੈਣਾ ਚਾਹੀਦਾ। ਦਾਲ ਰਿੱਝਦੀ ਨੂੰ ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ, ਆਪਾਂ ਚੈੱਕ ਕਰ ਲੈਂਦੇ ਹਾਂ। ਦਲੀ ਹੋਈ ਦਾਲ ਦੇ ਉੱਤੇ ਜ਼ਿਆਦਾ ਵਕਤ ਨਹੀਂ ਲੱਗਦਾ, ਟਾਈਮ ਜ਼ਿਆਦਾ ਨਹੀਂ ਲੱਗਦਾ। ਸਾਬਤੀਆਂ ਦਾਲਾਂ ਟਾਈਮ 'ਚ ਰਿੱਝਦੀਆਂ ਨੇ। ਲਓ ਜੀ, ਦਾਲ ਦੇਖ ਲਓ ਆਪਣੀ ਰਿੱਝ ਰਹੀ ਆ ਤੇ ਕਿੰਨਾ ਵਧੀਆ ਆਪਣੀ ਦਾਲ ਦਾ ਰੰਗ ਆਇਆ। ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਵਧੀਆ ਘੁੱਟੀ ਆਪਣੀ ਦਾਲ। ਲਓ ਜੀ, ਦਾਲ ਨੂੰ ਆਪਾਂ ਉਤਾਰ ਲੈਂਦੇ ਹਾਂ। ਕੋਈ ਵੀ ਤੁਸੀਂ ਮੋਟਾ ਕੱਪੜਾ ਲੈ ਕੇ ਉਤਾਰ ਲੈਣਾ। ਲਓ ਜੀ, ਦਾਲ ਆਪਾਂ ਉਤਾਰ ਲਿਆਂਦੀ। ਦੇਖ ਲਓ ਤੁਸੀਂ ਕਿੰਨੀ ਵਧੀਆ ਆਪਣੀ ਦਾਲ ਬਣੀ ਆ। ਬਿਲਕੁਲ ਵੀ ਇਹਦੇ 'ਚ ਆਪਾਂ ਕੋਈ ਘਿਓ ਤੇਲ ਨਹੀਂ ਪਾਇਆ, ਕੋਈ ਤੜਕਾ ਨਹੀਂ ਲਾਇਆ। ਤੁਸੀਂ ਚਾਹੋ ਤਾਂ ਇੱਥੇ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਸਕਦੇ ਹੋ ਤੇ ਤਵੇ ਤੇ ਭੁੰਨ ਕੇ ਜੀਰਾ ਵੀ ਪਾ ਸਕਦੇ ਹੋ, ਪਰ ਆਪਾਂ ਕੁਛ ਵੀ ਨਹੀਂ ਪਾਇਆ, ਨਾ ਕੋਈ ਮਸਾਲਾ ਪਾਇਆ। ਇਸੇ ਤਰੀਕੇ ਨਾਲ ਬਣਾਵਾਂਗੇ। ਥੱਲੇ ਆਪਾਂ ਪਾਈ ਹੋਈ ਆ ਮੱਖਣੀ ਤੇ ਨਾਲ ਲਈਆਂ ਹੋਈਆਂ ਨੇ ਆਪਾਂ ਰੋਟੀਆਂ। ਤੁਸੀਂ ਕਿਸੇ ਵੀ ਰੋਟੀ ਵਗੈਰਾ ਦੇ ਨਾਲ ਖਾ ਸਕਦੇ ਹੋ, ਪਰੌਂਠੇ ਦੇ ਨਾਲ ਖਾ ਸਕਦੇ ਹੋ। ਲਓ ਜੀ, ਤਿਆਰ ਆ ਆਪਣੀ ਦਾਲ ਬਣ ਕੇ। ਤੁਸੀਂ ਵੀ ਜ਼ਰੂਰ ਬਣਾਇਓ ਤੇ ਖਾਇਓ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੀ ਦਾਲ ਕਿਵੇਂ ਦੀ ਬਣੀ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ।